ਇਸ ਨੋਟਿਸ ਨੇ malerkotla ਦੇ ਸਲਾਮਾ ਇਲਾਕੇ ਵਿੱਚ ਝੁੱਗੀਆਂ ਝੌਂਪੜੀਆਂ 'ਚ ਰਹਿੰਦੇ ਗਰੀਬਾਂ ਦੀ ਰਾਤਾਂ ਦੀ ਨੀਂਦ ਉਡਾ ਦਿੱਤੀ ਹੈ, ਜਿਨ੍ਹਾਂ ਨੂੰ ਆਪਣੇ ਉਜਾੜੇ ਦਾ ਡਰ ਸਤਾ ਰਿਹਾ ਹੈ। ਇਸ ਮਾਮਲੇ ਵਿੱਚ ਹੈਰਾਨੀ ਵਾਲੀ ਗੱਲ ਇਹ ਹੈ ਕਿ ਨੋਟਿਸ ਵੀ ਧਮਕੀ ਭਰੇ ਲਹਿਜ਼ੇ ਵਿੱਚ ਦਿੱਤਾ ਗਿਆ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਜੇ ਜ਼ਮੀਨ ਖਾਲੀ ਨਾ ਕੀਤੀ ਗਈ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਇੱਥੇ ਰਹਿੰਦੇ ਲੋਕਾਂ ਦਾ ਜੇ ਜਾਨ ਮਾਲ ਦਾ ਕੋਈ ਨੁਕਸਾਨ ਹੁੰਦਾ ਤਾਂ ਉਹ ਆਪ ਹੀ ਜ਼ਿੰਮੇਵਾਰ ਹੋਣਗੇ। ਇਸ ਨੋਟਿਸ ਤੋਂ ਬਾਅਦ ਪੂਰੇ ਇਲਾਕੇ ਵਿੱਚ ਸਹਿਮ ਦਾ ਮਾਹੌਲ ਹੈ। ਇੱਥੇ ਰਹਿੰਦੇ ਲੋਕਾਂ ਦਾ ਕਹਿਣਾ ਹੈ ਕਿ ਉਹ ਦਹਾਕਿਆਂ ਤੋਂ ਇੱਥੇ ਰਹਿੰਦੇ ਨੇ, ਉਹਨਾਂ ਕੋਲ ਆਧਾਰ ਕਾਰਡ, ਵੋਟਰ ਕਾਰਡ, ਬਿਜਲੀ ਬਿੱਲ ਅਤੇ ਪਾਣੀ ਦੇ ਕਨੈਕਸ਼ਨ ਵੀ ਨੇ। ਇੱਥੇ ਰਹਿੰਦੇ ਲੋਕਾਂ ਦਾ ਕਹਿਣਾ ਹੈ ਕਿ ਸੂਬੇ ਦੀ ਪਿਛਲੀ ਕਾਂਗਰਸ ਸਰਕਾਰ ਵੱਲੋਂ ਉਹਨਾਂ ਨੂੰ ਇੱਥੇ ਪੱਕੇ ਤੌਰ ਤੇ ਵਸਾਉਣ ਦਾ ਭਰੋਸਾ ਵੀ ਦਿੱਤਾ ਗਿਆ ਸੀ, ਪਰ ਹੁਣ ਅਚਾਨਕ ਹੀ ਨੋਟਿਸ ਦੇ ਕੇ ਥਾਂ ਖਾਲੀ ਕਰਨ ਲਈ ਕਿਹਾ ਜਾ ਰਿਹਾ ਹੈ।
यहाँ से मेरी 27 साल की उम्र हो गई है। मैं यहीं पे जन्म, पढ़ाई लिखाई सारा हमारा इसी जगह हुआ है। ठीक है सर, हम यही सरकार से दरखास्त करते हैं, जब हमें यहाँ पे नहीं रखना था, जब वोटों का टाइम आता है हमारे घर में झुग्गियों के अंदर हाथ पैर जोड़ के हमारे पास बैठते हैं। उन्होंने हम चन्नी सरकार ने हमें कागज़ भी दे रखा था ज़मीन मलकाना हक का, तो भी हमें यहाँ से भगाया जा रहा है। हम गरीब लोग कहाँ जाएं सर? हमारे आगे पीछे कोई है नहीं, दिहाड़ी मजदूर लोग हैं हम सर, गरीब लोग हैं। हमारे देखिए Punjab registration certificate, voter card, PIN card, Aadhaar card, हमारे सारे प्रूफ है सर यहाँ के। हम यहाँ के वासी हैं, हम यहाँ से कहाँ जाएं? हमें यहाँ से भगाया जा रहा है। हमारे पास 30-35 साल पुराना बिजली बिल भी पड़ा है सर।
झुग्गी टूट रहा है हम लोग का। जब झुग्गी तोड़ना ही था तो हम लोग का हर एक प्रूफ क्यों बनवाए था? इतना साल बिजली मीटर लगा दिया है, हर एक प्रूफ बना हुआ है। जब हम लोग का झुग्गी और तोड़ना था तो यहाँ से तो जरूरी था सारे प्रूफ बनवाना सरकार को। सरकार सारे प्रूफ भी बनवा दिया। उसको बाद बोला जो चलो तेरे लोग को पक्का मैं विश्वास दिलाता हूँ, तू लोग यहीं रहना, आज के बाद कोई तेरा झुग्गी नहीं हिलाएगा, यहाँ पक्के तू लोग रहना। हम लोग बोले चलो विश्वास दिला दिया सरकार ने, हम लोग रहने लगी है। अब हम लोग कुछ नहीं किए, कहीं मेरे लोग को कुछ नहीं है। अब बच्चे भी यही है, पढ़ता लिखता है, यही भी मजदूरी भी हम लोग करते हैं। अब बोलता है झुग्गी हटाओ यहाँ से, हम लोग कहाँ जाएंगे? जब हटाना ही पे है तो हम लोग का प्रूफ क्यों बनवाया, क्यों वोट लिया? मैं सरकार से यही दरखास्त करने चाहते हैं जो हमारे से वोट क्यों लिया।
ਉਧਰ ਇਸ ਮਾਮਲੇ ਨੂੰ ਲੈ ਕੇ ਕੁਝ ਸਮਾਜ ਸੰਸਥਾਵਾਂ ਅੱਗੇ ਆਈਆਂ ਨੇ, ਜਿਨ੍ਹਾਂ ਵੱਲੋਂ ਇਸ ਨੋਟਿਸ ਦਾ ਵਿਰੋਧ ਕੀਤਾ ਗਿਆ ਅਤੇ ਮੰਗ ਕੀਤੀ ਗਈ ਹੈ ਕਿ ਜੇ ਇਹ ਥਾਂ ਸਰਕਾਰ ਨੇ ਖਾਲੀ ਕਰਵਾਉਣੀ ਹੀ ਹੈ ਤਾਂ ਇਹਨਾਂ ਲੋਕਾਂ ਨੂੰ ਕਿਸੇ ਦੂਜੀ ਥਾਂ ਤੇ ਵਸਾਉਣ ਦਾ ਇੰਤਜ਼ਾਮ ਕੀਤਾ ਜਾਵੇ। ਸਮਾਜ ਸੇਵੀਆਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਗਰੀਬਾਂ ਨਾਲ ਧੱਕਾ ਨਹੀਂ ਹੋਣ ਦੇਣਗੇ ਅਤੇ ਜੇ ਕਾਰਵਾਈ ਕੀਤੀ ਗਈ ਤਾਂ ਪ੍ਰਸ਼ਾਸਨ ਨੂੰ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪਵੇਗਾ।
ਮੈਂ ਸਿੱਧੀ ਸਿੱਧੀ ਸਰਕਾਰ ਨੂੰ ਇੱਕ ਬੇਨਤੀ ਵੀ ਕਰਨੀ ਚਾਹੁੰਦਾ, ਚੇਤਾਵਨੀ ਵੀ ਦੇਣਾ ਚਾਹੁੰਦਾ ਵੀ ਗਰੀਬਾਂ ਨੂੰ ਉਜਾੜਨਾ ਬੰਦ ਕਰੇ। ਪੰਜਾਬ ਦੇ ਵਿੱਚ ਜਿਹੜੀਆਂ ਗੱਲਾਂ ਨੂੰ ਲੈ ਕੇ ਸਰਕਾਰ ਆਈ ਸੀ ਝਾੜੂ ਦੀ, ਵੀ ਲੈਂਡ ਮਾਫੀਆ ਖਤਮ ਹੋਊ, ਗਰੀਬਾਂ ਦੀ ਗੱਲ ਹੋਊਗੀ, ਔਰ ਜਿਹੜਾ ਲੈਂਡ ਮਾਫੀਆ ਪੂਰਾ ਸਰਗਰਮ ਹੈ, ਲੈਂਡ ਦੇ ਲਈ ਤੈੜ ਤੈੜ ਗੋਲੀਆਂ ਚੱਲਦੇ ਨੇ, ਗਰੀਬਾਂ ਨੂੰ ਉਜਾੜਿਆ ਜਾ ਰਿਹਾ। ਹਰ ਤਰ੍ਹਾਂ ਦਾ ਜਿਹੜਾ ਭਾਰਤੀ ਸਟੇਟ ਨੂੰ ਚਾਹੀਦਾ ਪ੍ਰੂਫ ਬਣੇ ਨੇ ਜਾਂ ਵੋਟਾਂ ਲੈਣੀਆਂ ਨੇ, ਹਰ ਇੱਕ ਬੰਦਾ ਇੱਥੇ ਆ ਕੇ ਇਹਨਾਂ ਦੀਆਂ ਮਿੰਨਤਾਂ ਕਰਦਾ, ਝੁੱਗੀਆਂ 'ਚ ਬੈਠਦਾ। ਵੋਟ ਲੈਣ ਤੋਂ ਬਾਅਦ ਇਹਨਾਂ ਦੇ ਜਿਹੜੇ ਮਾਲਕਾਨਾ ਹੱਕ ਨੇ ਦੇਣ ਤੋਂ ਭੱਜ ਜਾਂਦਾ। ਚਰਨਜੀਤ ਚੰਨੀ ਇਹਨਾਂ ਨੂੰ ਆਹ ਕਾਗਜ਼ ਦੇ ਕੇ ਇਹਨਾਂ ਦੇ ਹੱਥ 'ਚ ਫੜਾ ਗਿਆ। ਸੋ ਮੈਂ ਸਿੱਧਾ ਸਿੱਧਾ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦਾ ਵੀ ਬੰਦੇ ਦੇ ਪੁੱਤ ਬਣ ਕੇ ਇਹਨਾਂ ਜਿੱਥੇ ਬੈਠੇ ਨੇ ਬੈਠੇ ਰਹਿਣ ਦਿਓ, ਨਹੀਂ ਸਾਡੀਆਂ ਜਥੇਬੰਦੀਆਂ ਨੂੰ, ਅੰਬੇਡਕਰੀ ਜਥੇਬੰਦੀਆਂ ਨੂੰ ਔਰ ਸਮਾਜਿਕ ਜਥੇਬੰਦੀਆਂ ਨੂੰ ਤੁਹਾਡੇ ਵਰਗੇ ਜਿਹੜੇ ਸਰਕਾਰਾਂ ਨੇ ਨੱਥ ਪਾਉਣੀ ਆਉਂਦੀ ਹੈ।
ਇਸ ਮਾਮਲੇ ਵਿੱਚ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਜੇ ਇਹ ਜਗ੍ਹਾ ਸਰਕਾਰੀ ਸੀ ਤਾਂ ਕਿਸ ਦੀ ਸ਼ਹਿ ਤੇ ਇਹ ਝੁੱਗੀਆਂ ਬਣਨ ਦਿੱਤੀਆਂ ਗਈਆਂ? ਪ੍ਰਸ਼ਾਸਨ ਵੱਲੋਂ ਇੱਥੇ ਝੁੱਗੀ ਬਸਤੀ ਬਣਨ ਤੋਂ ਪਹਿਲਾਂ ਕਿਉਂ ਕਾਰਵਾਈ ਨਹੀਂ ਕੀਤੀ ਗਈ? ਦੂਜਾ ਵੱਡਾ ਸਵਾਲ, ਜੇ ਇਹਨਾਂ ਲੋਕਾਂ ਦਾ ਕੋਈ ਪੱਕਾ ਠਿਕਾਣਾ ਹੀ ਨਹੀਂ ਤਾਂ ਫਿਰ ਕਿਸ ਆਧਾਰ ਤੇ ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਬਣਾਏ ਗਏ ਅਤੇ ਕਿਉਂ ਇਹਨਾਂ ਨੂੰ ਬਿਜਲੀ ਕਨੈਕਸ਼ਨ ਦਿੱਤੇ ਗਏ? ਸੋ ਲੋੜ ਹੈ ਕਿ ਜੇ ਸਰਕਾਰ ਨੇ ਇਹ ਥਾਂ ਖਾਲੀ ਕਰਵਾਉਣੀ ਹੈ ਤਾਂ ਪਹਿਲਾਂ ਇਹਨਾਂ ਨੂੰ ਦੂਜੀ ਥਾਂ ਤੇ ਰਹਿਣ ਦੀ ਜਗ੍ਹਾ ਦਿੱਤੀ ਜਾਵੇ ਤਾਂ ਜੋ ਇਹਨਾਂ ਗਰੀਬਾਂ ਦਾ ਉਜਾੜਾ ਨਾ ਹੋਵੇ। ਸੋ ਹੁਣ ਵੇਖਣਾ ਹੋਵੇਗਾ ਕਿ ਸਮਾਜ ਸੇਵੀਆਂ ਦੀ ਚੇਤਾਵਨੀ ਦਾ ਪ੍ਰਸ਼ਾਸਨ ਤੇ ਕੀ ਅਸਰ ਹੁੰਦਾ ਹੈ ਤੇ ਕੀ ਇਹਨਾਂ ਲੋਕਾਂ ਦਾ ਉਜਾੜਾ ਰੁਕ ਜਾਵੇਗਾ। ਜਮਿਲ ਖੇੜੀਵਾਲਾ, PTC news, Malerkotla.